ਤੁਹਾਡਾ ਸਵਾਗਤ ਹੈ ਜੀ APNA TEHSILDAR YouTube channel ਤੇ, ਜਿੱਥੇ ਤੁਸੀਂ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸੇਵਾਵਾਂ ਨੂੰ ਅਪਲਾਈ ਕਰਨੇ ਬਾਰੇ ਜਾਣਦੇ ਹੋ ਕਿ ਕਿਵੇਂ ਅਪਲਾਈ ਕੀਤਾ ਜਾ ਸਕਦਾ ਹੈ। ਅੱਜ ਅਸੀਂ ਦੇਖਾਂਗੇ ਕਿ ਕਿਸੇ ਬੱਚੇ ਦਾ ਜਿਹਦਾ ਜਨਮ ਹੋਇਆ, ਉਹਦਾ ਸਰਟੀਫਿਕੇਟ ਬਣ ਗਿਆ, ਲੇਕਿਨ ਉਸ ਦਾ ਨਾਮ ਪੱਕਾ ਕਿਵੇਂ ਦਰਜ ਕਰਵਾਇਆ ਜਾ ਸਕਦਾ ਹੈ। ਤੁਸੀਂ ਗੂਗਲ ਕਰੋ ਵੈਬਸਾਈਟ ਕਨੈਕਟ ਪੰਜਾਬ। ਇਸ ਨੂੰ ਤੁਸੀਂ ਦੇਖ ਸਕਦੇ ਹੋ ਕਿ ਕਿਆ ਇਹ ਸਾਈਟ 'ਤੇ ਜਾ ਕੇ ਅਸੀਂ ਇਹ ਸੇਵਾ ਆਪਣੇ ਘਰ ਵੀ ਲੈ ਸਕਦੇ ਹਾਂ। ਇਸ ਨੰਬਰ ਨੂੰ ਕਾਲ ਕਰਕੇ 1076 ਨੂੰ ਇਹ ਦੇਖਣ ਲਈ ਕਿ ਕਿਆ ਇਹ ਸੇਵਾ ਅਵੇਲੇਬਲ ਹੈ ਡੋਰ ਸਟੈਪ ਡਿਲੀਵਰੀ ਵਿੱਚ। ਇਹਨੂੰ ਕਲਿੱਕ ਕੀਤਾ, ਇਹ ਦੇਖੋ, ਇਹ 10ਵੇਂ ਨੰਬਰ 'ਤੇ addition of name of birth certificate ਹੈ। ਸੇਵਾ ਸਹਾਇਕ ਤੁਹਾਡੇ ਘਰ ਆਏਗਾ ਜੇ ਤੁਸੀਂ ਇਹਨਾਂ ਨੂੰ ਕਾਲ ਕਰੋਗੇ। ਤੁਹਾਡੇ ਪਾਸ ਇਹ ਸੇਵਾ ਦੇ ਫੀਸ ਦੇ ਡਿਟੇਲ ਆ ਗਏ, ਆਹ ਡਾਕੂਮੈਂਟ ਚਾਹੀਦੇ ਤੁਹਾਡੇ ਕੋਲ, ਦਸਤਾਵੇਜ਼ ਚਾਹੀਦੇ। ਜੇ ਇਸ ਸਾਈਟ ਨੂੰ ਤੁਸੀਂ ਪੰਜਾਬੀ ਵਿੱਚ ਦੇਖਣਾ ਤੇ ਪੱਪੇ ਨੂੰ ਕਲਿੱਕ ਕਰਕੇ ਪ੍ਰੋਸੀਡ ਦੱਬ ਦਿਓ ਤੇ ਸਾਰਾ ਕੁਝ ਪੰਜਾਬੀ ਵਿੱਚ ਬਣ ਜਾਂਦਾ। ਜੇ ਅਸੀਂ ਹੋਰ ਡਿਟੇਲ ਦੇਖੀਏ ਵੀ ਕੀ ਕੀ ਚਾਹੀਦਾ, ਇਸ ਨੂੰ ਅਪਲਾਈ ਨੂੰ ਕਰਕੇ ਸਰਵਿਸ ਨੂੰ ਕਲਿੱਕ ਕਰੋ। ਇੱਥੇ ਇੰਗਲਿਸ਼ ਵਿੱਚ ਐਡੀਸ਼ਨ ਭਰੋ ਬਸ। ਖੋਜ ਨੂੰ ਕਲਿੱਕ ਕਰੋ ਤੇ ਇਹ ਆ ਗਿਆ ਜਨਮ ਸਰਟੀਫਿਕੇਟ ਵਿੱਚ ਨਾਮ ਦਰਜ ਕਰਨ ਲਈ। ਇਹਨੂੰ ਦੇਖੋ ਨੂੰ ਕਲਿੱਕ ਕੀਤਾ, ਇਹ ਤੁਹਾਡੇ ਕੋਲ ਫੀਸ ਤੇ ਵੇਰਵੇ ਆ ਗਏ। ਐਪਲੀਕੇਸ਼ਨ ਦੇ ਸਮਾਂ ਸੀਮਾ 9 ਦਿਨ। ਪ੍ਰੋਫਾਈਲ ਅਰਜ਼ੀ ਕਿਵੇਂ ਦੇਣੀ ਹੈ? ਇਸ ਸਾਈਟ 'ਤੇ ਪ੍ਰੋਫਾਈਲ ਬਣਾਓ, ਸੇਵਾ ਵੇਰਵੇ ਭਰੋ, ਦਸਤਾਵੇਜ਼ ਅਪਲੋਡ ਕਰੋ, ਫੀਸ ਦਾ ਭੁਗਤਾਨ ਕਰੋ। ਇਹ ਤੁਹਾਡੇ ਕੋਲ ਦਸਤਾਵੇਜ਼ ਚਾਹੀਦੇ ਹਨ। ਯੂਜ਼ਰ ਮੈਨੂਅਲ ਨੂੰ ਕਲਿੱਕ ਕਰਕੇ ਸਾਨੂੰ ਹੋਰ ਡਿਟੇਲ ਮਿਲ ਜਾਏਗੀ। ਇਹਨੂੰ ਕਲਿੱਕ ਕੀਤਾ, ਤੁਹਾਡੇ ਸਾਹਮਣੇ ਇਹ ਆ ਜਾਏਗੀ ਯੂਜ਼ਰ ਮੈਨੂਅਲ। ਸਰਕਾਰੀ ਫੀਸ, ਜੇ ਤੁਸੀਂ ਇੱਕ ਸਾਲ ਦੇ ਵਿੱਚ ਵਿੱਚ ਅਰਜ਼ੀ ਦਿੰਦੇ ਹੋ ਤਾਂ ਉਹਦੀ ਕੋਈ ਫੀਸ ਨਹੀਂ, ਲੇਕਿਨ ਇੱਕ ਸਾਲ ਤੋਂ ਬਾਅਦ 10 ਰੁਪਏ ਹੋ ਜਾਂਦੀ ਹੈ ਫੀਸ। ਆਹ ਲੋੜੀਂਦੇ ਦਸਤਾਵੇਜ਼ਾਂ ਦੀ ਸੂਚੀ ਆ ਜਾਂਦੀ ਆ। ਇਹ ਆਈਡੈਂਟੀਟੀ ਪ੍ਰੂਫ ਅਤੇ ਪ੍ਰੂਫ ਆਫ ਐਡਰੈਸ ਇੱਥੋਂ ਕਲਿੱਕ ਕਰ ਸਕਦੇ ਹਾਂ। ਐਪਲੀਕੇਸ਼ਨ ਇੱਥੇ ਦਿੱਤੀ ਆ। ਸਮਾਂ ਸੀਮਾ 6 ਤੋਂ 8 ਦਿਨ, ਜੇ ਇੱਕ ਸਾਲ ਤੋਂ ਬਾਅਦ 9 ਦਿਨ। ਜੇਕਰ ਸੇਵਾ ਕੇਂਦਰ ਰਾਹੀਂ ਸੇਵਾ ਅਪਲਾਈ ਕੀਤੀ ਜਾਂਦੀ ਹੈ ਤਾਂ ਉਪਰੋਕਤ ਸਮਾਂ ਸੀਮਾ ਵਿੱਚ 2 ਦਿਨ ਹੋਰ ਜੋੜ ਦਿੱਤੇ ਜਾਣਗੇ। ਜੇ ਤੁਸੀਂ ਆਪਣੀ ਅਰਜ਼ੀ ਤੁਹਾਡੀ ਐਡਰੈਸ ਐਡਮਿਟ ਹੋ ਗਈ ਤਾਂ ਤੁਸੀਂ ਬਾਅਦ ਵਿੱਚ ਦੇਖਣਾ, ਉਹਨੂੰ ਟਰੈਕ ਕਰਨਾ ਤਾਂ ਇੱਥੋਂ ਕਰ ਸਕਦੇ ਹਾਂ ਜਾਂ ਮੇਨ ਇੱਥੋਂ ਵੀ ਕਰ ਸਕਦੇ ਹਾਂ ਟਰੈਕ ਉੱਪਰ। ਆਪਣਾ ਪ੍ਰਵਾਨਿਤ ਸਰਟੀਫਿਕੇਟ ਡਾਊਨਲੋਡ ਵੀ ਕਰ ਸਕਦੇ ਹਾਂ ਬਾਅਦ ਵਿੱਚ। ਇਹ ਹੈਗੇ ਲੋੜੀਂਦੇ ਦਸਤਾਵੇਜ਼ਾਂ ਦੀ ਸੂਚੀ। Proof of identity and proof of address ਇਹ ਜ਼ਰੂਰੀ ਆ। Self declaration from father, mother, guardian ਜੋ ਵੀ ਹੋਵੇ ਜ਼ਰੂਰੀ ਆ। ਓਰੀਜਨਲ ਬਰਥ ਸਰਟੀਫਿਕੇਟ, ਬੱਚੇ ਦਾ ਜਨਮ ਸਰਟੀਫਿਕੇਟ ਪਹਿਲਾਂ ਤੁਹਾਡੇ ਕੋਲ ਹੋਣਾ ਚਾਹੀਦਾ। ਤੁਸੀਂ ਹੁਣ ਸਿਰਫ ਨਾਮ ਹੀ ਐਡ ਕਰਵਾਉਣਾ। ਸਕੂਲ ਸਰਟੀਫਿਕੇਟ ਜੇ ਹੋਵੇ ਤਾਂ ਇਹ ਵੀ ਨਾਲ ਲੱਗਣਾ ਚਾਹੀਦਾ, ਜ਼ਰੂਰੀ ਹੈ। Passport size photo of beneficiary, ਬੱਚੇ ਦੀ ਫੋਟੋ ਵੀ ਚਾਹੀਦੀ ਆ। ਇਹ ਹੋ ਗਿਆ ਨੋਟੀਫਿਕੇਸ਼ਨ ਅਨੁਸਾਰ ਆਈਡੈਂਟੀਟੀ ਪ੍ਰੂਫ ਕੀ ਹੈ, ਇਹਨਾਂ ਵਿੱਚੋਂ ਕੋਈ ਇੱਕ ਤੁਹਾਨੂੰ ਚਾਹੀਦਾ। ਇਸੇ ਤਰ੍ਹਾਂ ਪ੍ਰੂਫ ਆਫ ਐਡਰੈਸ ਇਹਨਾਂ ਚੋਂ ਕੋਈ ਇੱਕ, ਡੇਟ ਆਫ ਬਰਥ ਦਾ ਵੀ ਕੋਈ ਇੱਕ ਇਹਨਾਂ ਵਿੱਚੋਂ ਚਾਹੀਦਾ ਹੈ।
ਅਸੀਂ ਜੇ ਦੇਖੀਏ ਇਹਦੀ ਅਸਲੀ ਐਪਲੀਕੇਸ਼ਨ ਕਿਹੜੀ ਆ, ਇਹਦੀ ਅਰਜ਼ੀ ਕਿਹੜੀ ਆ, ਉਹ ਅਸੀਂ ਇਸੇ 'ਤੇ ਸਰਵਿਸ ਡਿਟੇਲ ਦੇ ਵਿੱਚ ਜਾਓਗੇ ਤਾਂ ਇਹਨੂੰ ਡਾਊਨਲੋਡ ਕਰ ਸਕਦੇ, ਦੇਖ ਸਕਦੇ। ਉਹ ਇਸ ਤਰ੍ਹਾਂ ਦੀ ਹੋਵੇਗੀ। ਇਹ ਮੇਨ ਐਪਲੀਕੇਸ਼ਨ ਹੈ। ਇਹ ਤੁਹਾਡੇ ਵੱਲੋਂ ਸਵੈ ਘੋਸ਼ਣਾ ਮਾਤਾ ਪਿਤਾ ਜਾਂ ਗਾਰਡੀਅਨ ਵੱਲੋਂ ਦੇਣਾ ਪਵੇਗੀ। ਇਹ ਬੱਚੇ ਦੇ ਬਾਕੀ ਡਿਟੇਲਾਂ ਆ ਗਈਆਂ। ਇਹ ਤੁਸੀਂ ਐਪਲੀਕੇਸ਼ਨ ਨੂੰ ਪੜ੍ਹੋ ਅਤੇ ਸਟੱਡੀ ਕਰੋ, ਚਾਹੇ ਤੁਸੀਂ ਇਹ ਸੇਵਾ ਆਪਣੇ ਘਰ ਵੀ ਲੈਣੀ ਹੈ ਜਾਂ ਤੁਸੀਂ ਸੇਵਾ ਕੇਂਦਰ 'ਤੇ ਜਾਣਾ ਹੈ ਜਾਂ ਤੁਸੀਂ ਆਪ ਅਪਲਾਈ ਕਰਨਾ, ਅਤੇ ਸਾਰਾ ਕੁਛ ਤੁਹਾਡੇ ਪਾਸ ਹੋਣਾ ਚਾਹੀਦਾ ਹੈ। ਇਸ ਦੇ ਤਿੰਨ ਤਰੀਕੇ ਆ। ਇਹ ਤੁਸੀਂ ਸਾਰੀ ਇਨਫੋਰਮੇਸ਼ਨ ਆਪਣੇ ਮੋਬਾਈਲ ਫੋਨ ਤੋਂ ਵੀ ਕੱਢ ਸਕਦੇ ਆ ਅਤੇ ਇਸ ਨੂੰ ਟਰੈਕ ਵੀ ਕਰ ਸਕਦੇ ਆ ਐਪਲੀਕੇਸ਼ਨ ਦੇਣੇ ਤੋਂ ਬਾਅਦ।